ਬੇਸ਼ੱਕ 22 ਦੇ ਵਿੱਚ ਜਦੋਂ ਬਦਲਾਅ ਆਇਆ, ਰਵਾਇਤੀ ਪਾਰਟੀਆਂ ਤੋਂ ਜਾਨ ਛੁੱਟੀ ਆ ਲੋਕਾਂ ਦੀ, ਨਵੀਂ ਸਰਕਾਰ ਆਈ ਆ ਆਮ ਆਦਮੀ ਪਾਰਟੀ ਦੀ, ਇੱਕ ਬੜਾ ਲੋਕਾਂ ਦੇ ਵਿੱਚ ਹੁਲਾਸ ਸੀ, ਇੱਕ ਲੋਕਾਂ ਦੇ ਵਿੱਚ ਇਹ ਬਦਲਾਅ ਦਾ ਇੱਕ ਚਾਅ ਸੀ ਵੀ ਹੋਊਗਾ, ਕਿਉਂਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਇੱਕ ਸੰਕਲਪ ਲਿਆ ਸੀਗਾ। ਸੰਕਲਪ ਇਹ ਸੀਗਾ ਕਿ ਸ਼ਹੀਦ ਭਗਤ ਸਿੰਘ ਦੇ ਜੱਦੀ ਪਿੰਡ ਖਟਕੜ ਕਲਾਂ ਵਿਖੇ ਹੀ ਸਹੁੰ ਖਾਣੀ ਆ, ਤਾਂ ਕਿ ਉਹਨਾਂ ਦੇ ਮਾਰਗ ਤੇ ਚੱਲਦੇ ਹੋਏ ਮੈਂ ਕੋਈ ਜ਼ਿੰਦਗੀ ਨੂੰ ਨਵਾਂ ਦੇ ਸਕਾਂ, ਪੰਜਾਬ ਲਈ ਕੋਈ ਨਵਾਂ ਕਰ ਸਕਾਂ, ਸ਼ਹੀਦ ਭਗਤ ਸਿੰਘ ਦੇ ਸੁਪਨਿਆਂ ਦਾ ਪੰਜਾਬ ਬਣਾ ਸਕਾਂ। ਅਜਿਹੀਆਂ ਗੱਲਾਂ ਦੇਖ ਕੇ ਲੋਕੀ ਭਾਵੁਕ ਸੀਗੇ। ਉੱਥੇ ਉਹ ਦਿਨ ਕਿੱਦਾਂ ਦਾ ਦਿਨ ਮੁਬਾਰਕ ਦਿਨ ਲੱਗਦਾ ਸੀਗਾ ਕਿ ਜਦੋਂ ਸਾਰਾ ਹੀ ਬਸੰਤੀ ਰੰਗ ਹੋ ਗਿਆ ਸੀਗਾ। ਬੇਸ਼ੱਕ ਭਗਵੰਤ ਸਿੰਘ ਮਾਨ ਨੇ ਉਦੋਂ ਤੋਂ ਲੈ ਕੇ ਅੱਜ ਤੱਕ ਆਪਣੀ ਪੱਗ ਦਾ ਰੰਗ ਉਹੀ ਰੱਖਿਆ, ਕੇਸਰੀ ਰੱਖਿਆ ਹੈਗਾ, ਲੇਕਿਨ ਉਹਨਾਂ ਨੇ ਜਿਹੜਾ ਮਤਲਬ ਇਹ ਜਿਹੜੀ ਕੈਬਨਿਟ ਹੈਗੀ ਆ, ਕੈਬਨਿਟ ਨੇ ਹਮੇਸ਼ਾ ਕਦੇ ਰੰਗ ਉਹ ਨਹੀਂ ਰੱਖਿਆ, ਕੈਬਨਿਟ ਨੇ ਰੰਗਲਾ ਪੰਜਾਬ ਹੀ ਰੱਖਿਆ ਹੈਗਾ। ਜੇਕਰ ਉਹ ਰੰਗ ਰੰਗਿਆ ਸੀਗਾ ਤਾਂ ਚਾਹੀਦਾ ਤਾਂ ਇਹ ਸੀਗਾ ਕਿ ਉਹ ਰੰਗ 'ਚ ਰੰਗੇ ਰਹਿੰਦੇ। ਕਿਉਂ ਨਹੀਂ ਰੰਗਿਆ ਜਾਂਦਾ? ਉਹ ਸੱਚ ਸਾਹਮਣੇ ਆਉਂਦਾ ਕਿ ਕਦੇ ਵੀ ਸ਼ਹੀਦ ਆਜ਼ਮ ਭਗਤ ਸਿੰਘ ਦੇ ਸੁਪਨੇ ਨੂੰ ਸਾਕਾਰ ਕਰਨ ਵਾਸਤੇ ਕਦੇ ਵੀ ਇਹ ਕਦਮ ਚੱਕਿਆ ਮੈਂ ਨਹੀਂ ਦੇਖਿਆ। ਮੈਂ ਨਹੀਂ ਇਸ ਪੰਜਾਬ 'ਚ ਦੇਖਿਆ ਕਿ ਉਹਨਾਂ ਨੇ ਕੋਈ ਵੀ ਕਦਮ ਅਜਿਹਾ ਚੱਕਿਆ ਹੋਵੇ ਜਿੱਥੇ ਪੰਜਾਬ ਮਾਣ ਕਰ ਸਕਦਾ ਹੋਵੇ। ਜੇ ਉਹਨਾਂ ਨੇ ਗੱਲ ਚੱਕੀ ਸੀ ਪੰਜਾਬ ਨੂੰ ਨਸ਼ਿਆਂ ਤੋਂ ਰਹਿਤ ਕਰ ਦੇਣਾ, ਤੇ ਪੰਜਾਬ ਨਸ਼ਿਆਂ ਦੇ ਦਲਦਲ 'ਚ ਫਸ ਗਿਆ। ਤੇ ਅੱਜ ਇਹ ਫੈਸਲਾ ਕਰਦੇ ਹੈਗੇ ਆ ਕਿ ਕੇਜਰੀਵਾਲ ਸਾਹਿਬ ਹੁਣ 1 ਅਪ੍ਰੈਲ ਤੋਂ, ਪਿਛਲੇ 15-20 ਦਿਨ ਤੋਂ ਦੇਖਿਆ ਤੁਸੀਂ ਸਾਰੇ ਗਵਾਹ ਹੋ ਕਿ ਘਰ ਢਾਏ ਗਏ ਆ ਨਸ਼ਾ ਤਸਕਰਾਂ ਦੇ। ਉਹ ਘਰ ਢਾਉਣ ਦੇ ਬੁਲਡੋਜ਼ਰ ਮੈਨ ਬਣਨ ਦੀ ਕੋਸ਼ਿਸ਼ ਕੀਤੀ ਆ। ਮੈਨੂੰ ਤਕਲੀਫ ਬਹੁਤ ਹੁੰਦੀ ਹੈ ਜਦੋਂ ਕਿਸੇ ਦਾ ਘਰ ਢਾਇਆ ਜਾਂਦਾ। ਇੱਕ ਨਸ਼ਾ ਤਸਕਰ, ਉਹਦੇ ਜੁਰਮ ਦੀ ਸਜ਼ਾ, ਉਹਦੇ ਅਪਰਾਧ ਦੀ ਸਜ਼ਾ ਉਹਦੇ ਬੱਚਿਆਂ ਨੂੰ ਕਿਉਂ ਮਿਲਦੀ ਹੈਗੀ ਹੈ? ਉਹਦੇ ਬੱਚਿਆਂ ਨੇ ਤੇ ਕੋਈ ਗੁਨਾਹ ਨਹੀਂ ਕੀਤਾ। ਉਹ ਬੱਚਿਆਂ ਦੇ ਮੱਥਿਆਂ ਦੇ ਉੱਤੇ ਇਹ ਨਸ਼ਾ ਤਸਕਰ ਦੇ ਬੇਟੀਆਂ ਤੇ ਬੇਟੇ ਇਹ ਬਣਾ ਕੇ ਘਰੋਂ ਬੇਘਰ ਕਰ ਦੇਣਾ, ਖਾਨਾਬਦੋਸ਼ ਕਰ ਦੇਣਾ, ਇਹ ਸਰਕਾਰਾਂ ਦੇ ਕੰਮ ਨਹੀਂ ਹੁੰਦੇ। ਸਰਕਾਰਾਂ ਦੇ ਕੰਮ ਲੋਕਾਂ ਨੂੰ ਉੱਜੜੇ ਨੂੰ ਵਸਾਉਣਾ ਹੁੰਦਾ ਤੇ ਉਹਨਾਂ ਦੀ ਰੀਹੈਬਿਲਿਟੇਟ ਕਰਨਾ ਹੁੰਦਾ। ਅਸੀਂ ਇਦਾਂ ਦੇ ਬਹੁਤ ਸਾਰੇ ਗੱਲਾਂ ਦੇਖੀਆਂ ਕਿ ਅੱਜ ਕੇਜਰੀਵਾਲ ਸਾਹਿਬ ਵੀ ਕਹਿੰਦੇ ਨੇ ਕਿ ਅਸੀਂ 1 ਅਪ੍ਰੈਲ ਤੋਂ ਕੋਈ ਇੱਕ ਅੰਦੋਲਨ ਸ਼ੁਰੂ ਕਰਨ ਜਾ ਨਸ਼ਿਆਂ ਦੇ ਖਿਲਾਫ, ਕਹਿੰਦੇ ਪਿੰਡ ਪਿੰਡ ਜਾਵਾਂਗੇ, ਘਰ ਘਰ ਜਾਵਾਂਗੇ ਅਸੀਂ ਲੋਕਾਂ ਨੂੰ। ਮੈਂ ਤਾਂ ਹੈਰਾਨ ਆ ਕਿ ਤੂੰ 3 ਸਾਲ ਪਹਿਲਾਂ ਜਦੋਂ ਇਹ ਆਵਾਜ਼ ਆਈ ਸੀ 4 ਹਫ਼ਤਿਆਂ 'ਚ ਅਸੀਂ ਨਸ਼ੇ ਬੰਦ ਕਰ ਦੇਵਾਂਗੇ, ਉਦੋਂ ਤੁਸੀਂ ਸਿਵਿਆਂ 'ਚ ਧਾਹਾਂ ਨਹੀਂ ਸੁਣੀਆਂ ਸੀ ਮਾਵਾਂ ਦੀਆਂ? ਉਦੋਂ ਭੈਣਾਂ ਦੇ ਵਿਰਲਾਪ ਨਹੀਂ ਸੁਣੇ ਸੀ? ਉਦੋਂ ਬਾਪੂ ਦੀ ਡਗੋਈ ਟੁੱਟੀ ਸੀ, ਉਦੋਂ ਦੇਖੀ ਨਹੀਂ ਸੀ ਤੁਸੀਂ? ਅੱਜ ਹਰ ਪੰਜਾਬ ਦੇ ਹਰ ਸਿਵੇ ਦੇ ਵਿੱਚੋਂ ਹਰ ਰੋਜ਼ ਧਾਹਾਂ ਨਿਕਲਦੀਆਂ। ਉਹ ਅੰਦੋਲਨ ਆ ਕੇਜਰੀਵਾਲ ਸਾਹਿਬ, ਉਸ ਅੰਦੋਲਨ ਨੂੰ ਤੁਸੀਂ ਕਦੋਂ ਫੜਨਾ ਸੀ? ਉਹਦੀ 4 ਹਫ਼ਤੇ ਦਾ ਫਾਇਦਾ ਕੀਤਾ ਸੀਗਾ, ਉਹ ਨਹੀਂ ਸੀ ਪੂਰਾ ਹੋਇਆ। ਲੇਕਿਨ ਹੁਣ ਤੁਸੀਂ ਦੇਖਿਆ ਕਿ 23 ਮਾਰਚ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਸੇ ਸਥਾਨ ਤੇ ਆਏ ਜਿਸ ਸਥਾਨ ਤੋਂ ਉਹਨਾਂ ਸੰਕਲਪ ਲਿਆ ਸੀਗਾ। ਭਾਵ ਮੇਰੀ ਮੁਰਾਦ ਹੈ ਖਟਕੜ ਕਲਾਂ ਤੋਂ। ਖਟਕੜ ਕਲਾਂ ਦੇ ਉਹਨਾਂ ਨੂੰ ਸ਼ਰਧਾਂਜਲੀ ਜਿੱਥੇ ਦਿੱਤੀ ਹੈ, ਉੱਥੇ ਵੱਡੀ ਸ਼ਰਧਾਂਜਲੀ ਇਹ ਦਿੱਤੀ ਹੈਗੀ ਹੈ ਕਿ ਉਹਨਾਂ ਨੇ ਉਹਨਾਂ ਦੇ ਨਾਂ ਤੇ, ਸ਼ਹੀਦ ਭਗਤ ਸਿੰਘ ਨਾਂ ਦੇ ਉੱਤੇ ਇੱਕ ਮੈਡੀਕਲ ਕਾਲਜ, 300 ਕਰੋੜ ਰੁਪਏ ਦੀ ਲਾਗਤ ਨਾਲ ਬਣਨ ਵਾਲਾ ਮੈਡੀਕਲ ਕਾਲਜ, ਮਤਲਬ ਉਹਨਾਂ ਐਲਾਨ ਕੀਤਾ ਹੈਗਾ, ਨੀਂਹ ਪੱਥਰ ਰੱਖਿਆ ਹੈਗਾ।
ਤੇ ਨਾਲ ਇਹ ਵੀ ਐਲਾਨ ਕੀਤਾ ਕਿ ਜਿਵੇਂ ਪੰਜਾਬ 'ਚ ਹੋਰ ਮੈਡੀਕਲ ਕਾਲਜ ਚੱਲ ਰਹੇ ਨੇ। ਮੈਂ ਸੁਣ ਕੇ, ਤੁਸੀਂ ਸੁਣ ਕੇ ਵੀ ਹੈਰਾਨ ਹੋਏ ਹੋਵੋਗੇ ਕਿ ਵਾਕਿਆ ਕਪੂਰਥਲਾ ਦਾ ਜ਼ਿਕਰ ਕੀਤਾ। ਕਪੂਰਥਲਾ ਰਿਆਸਤ ਰਹੀ ਹੈਗੀ ਆ, ਕਪੂਰਥਲਾ ਇੱਕ ਵਿਰਾਸਤ ਹੈਗੀ ਆ ਪੰਜਾਬ ਦੀ, ਤੇ ਉਸ ਰਿਆਸਤ ਦੇ ਵਿੱਚ ਵੀ ਝੂਠ ਬੋਲਿਆ ਗਿਆ। ਇਹ ਆਖਿਆ ਕਿ ਮੈਂ ਕਪੂਰਥਲਾ ਮੈਡੀਕਲ ਕਾਲਜ ਚੱਲਦਾ ਹੈ, ਕਿੱਥੇ ਚੱਲਦਾ ਹੈ? ਮੈਡੀਕਲ ਕਾਲਜ ਦੇ ਭਗਵੰਤ ਸਿੰਘ ਮਾਨ ਤਿੰਨ ਵਾਰੀ ਗੇੜਾ ਮਾਰ ਚੁੱਕੇ ਨੇ। ਕੇਂਦਰ ਸਰਕਾਰ ਵੱਲੋਂ ਉਹਦੀ ਰਾਸ਼ੀ ਮਨਜ਼ੂਰ ਹੋਈ ਸੀ, ਅਜੇ ਇੱਕ ਇੱਟ ਲੱਗੀ ਨਹੀਂ, ਉਹਦੀ ਨੀਂਹ ਨਹੀਂ ਪੱਟੀ ਗਈ, ਉਹ ਨਕਸ਼ਾ ਨਹੀਂ ਬਣਾਇਆ ਗਿਆ, ਪਤਾ ਨਹੀਂ ਬਲੂਪ੍ਰਿੰਟ ਕਿੱਥੇ ਪਿਆ ਹੈਗਾ, ਉਹ ਕਿਹੜੇ ਸਾਲ ਸ਼ੁਰੂ ਹੋਣਾ, ਕਦੋਂ ਖਤਮ ਹੋਣਾ। ਤੇ ਜੇਕਰ ਅਸੀਂ ਉਹ ਦੇਖੀਏ, ਮੈਨੂੰ ਲੱਗਦਾ, ਮੈਂ ਵਧਾਈ ਦਿੰਦਾ ਜੇ ਉਹ ਸ਼ਹੀਦ ਭਗਤ ਸਿੰਘ ਦੇ ਪਿੰਡ ਦੇ ਵਿੱਚ ਖਟਕੜ ਜੇ ਇੱਕ ਮੈਡੀਕਲ ਕਾਲਜ ਬਣ ਜਾਂਦਾ, ਉੱਥੇ ਹਜ਼ਾਰਾਂ ਲੋਕ ਪੜ੍ਹਨ ਆਉਣਗੇ, ਉਹ ਆਪਣਾ ਜੀਵਨ ਵੀ ਕਰਨਗੇ। ਪਰ ਮੈਨੂੰ ਲੱਗਦਾ ਕਿ ਇਹ ਇੱਕ ਉਹ ਖਾਲੀ ਪੀਪੇ ਵਜਾਉਣ ਵਾਲੀ ਸਰਕਾਰ ਦਾ ਹੋਵੇ, ਜਿਨ੍ਹਾਂ ਦੀ ਇਸ਼ਤਿਹਾਰਬਾਜ਼ੀ ਤੋਂ ਬਿਨਾਂ ਕੋਈ ਹੋਰ ਕੰਮ ਨਾ ਹੁੰਦਾ ਹੋਵੇ, ਜਿਨ੍ਹਾਂ ਦੇ ਅੱਜ ਮੁਲਾਜ਼ਮਾਂ ਦੀਆਂ ਤਨਖਾਹਾਂ ਵੀ ਕਰਜ਼ਾ ਲੈ ਕੇ ਦਿੱਤੀਆਂ ਜਾਂਦੀਆਂ ਹੋਣ, ਤੇ ਉਹ 300 ਕਰੋੜ ਦਾ ਜਿਹੜਾ ਉਹ ਸੁਪਨਾ ਦੇਣਾ ਲੋਕਾਂ ਨੂੰ, ਮੈਨੂੰ ਲੱਗਦਾ ਕਿ ਕਈ ਵਾਰੀ ਗੁੰਮਰਾਹ ਹੁੰਦਾ। ਮੈਨੂੰ ਭਰੋਸਾ ਜਿਹਾ ਉੜਿਆ, ਹੋ ਜਾਵੇ ਤਾਂ ਬਹੁਤ ਵੱਡੀ ਗੱਲ ਹੈਗੀ ਆ। ਲੇਕਿਨ ਜਦੋਂ ਮੈਂ ਦੇਖਦਾ ਕਿ ਪੰਜਾਬ ਦੇ ਜਿਹੜੇ ਸਿਵਲ ਹਸਪੀਟਲ ਆ, ਜਿਹੜੇ ਕਹਿੰਦੇ ਕਿ ਹਰ ਜ਼ਿਲ੍ਹੇ ਦਾ ਹਸਪੀਟਲ ਬਹੁਤ ਵਧੀਆ ਹੋਵੇਗਾ, ਕੀ ਇਹ ਲੋਕਾਂ ਦਾ ਇਲਾਜ ਕਰਦੇ ਆ? ਪੰਜਾਬ ਦੇ ਵਿੱਚ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਵੇਲੇ ਤੋਂ ਹੀ ਡਿਸਪੈਂਸਰੀ, ਪਿੰਡ ਪਿੰਡ ਡਿਸਪੈਂਸਰੀ ਹੁੰਦੀ ਸੀ। ਤੁਸੀਂ ਮੁਹੱਲਾ ਕਲੀਨਿਕ ਲੈ ਕੇ ਆਏ, ਅਜੇ 750 ਮੁਹੱਲਾ ਕਲੀਨਿਕ ਖੁੱਲ੍ਹੇ ਹੈਗੇ, ਜਿਹਦੇ ਪੈਰਾਸੀਟਾਮੋਲ ਇਕੱਲੀ ਮਿਲਦੀ ਹੈ। ਲੇਕਿਨ ਉਹ ਜਿਹੜੀਆਂ ਡਿਸਪੈਂਸਰੀ, ਪਿੰਡ ਪਿੰਡ ਡਿਸਪੈਂਸਰੀਆਂ, ਉਹ ਕਿਉਂ ਬੰਦ ਹੋ ਗਈਆਂ? ਉੱਥੇ ਡਾਕਟਰ ਕਿਉਂ ਨਹੀਂ? ਉਹਨਾਂ ਦਵਾਈਆਂ ਕਿਉਂ ਨਹੀਂ ਵਿਕਦੀਆਂ? ਤੁਸੀਂ ਮਤਲਬ ਅੱਗਾ ਦੌੜ ਪਿੱਛਾ ਚੌੜ ਵਾਲੀ ਨੀਤੀ ਅਪਣਾਈ ਹੋਈ ਹੈਗੀ ਆ। ਔਰ ਮਤਲਬ 12,000 ਤੋਂ ਵੱਧ ਡਿਸਪੈਂਸਰੀਆਂ ਪੰਜਾਬ 'ਚ ਹੋਣ, ਸਾਰੀਆਂ ਬੰਦ ਹੋ ਜਾਣ ਤੇ 750 ਮੁਹੱਲਾ ਕਲੀਨਿਕ ਲੈ ਕੇ ਤੁਸੀਂ ਇਸ਼ਤਿਹਾਰਬਾਜ਼ੀ ਦੇਈ ਜਾ ਰਹੇ ਹੋ। ਅੱਜ ਫਿਰ ਜਦੋਂ ਕੇਂਦਰ ਸਰਕਾਰ ਨੇ ਜਿਹੜਾ ਮਤਲਬ ਹੈਲਥ ਫੰਡ ਬੰਦ ਕਰਤਾ ਸੀਗਾ, ਉਹਨੂੰ ਦੁਬਾਰਾ ਲੈਣ ਲਈ ਅੱਜ ਤੁਸੀਂ ਮੁਹੱਲਾ ਦਾ ਨਾਮ ਬਦਲਣ ਜਾ ਰਹੇ ਹੋ। ਕਾਰਨ ਕੀ ਹੈ ਕਿ ਤੁਸੀਂ ਕਹਿਣੇ ਕਰਨੀ 'ਚ ਬਹੁਤ ਜ਼ਿਆਦਾ ਫਰਕ ਹੈ ਮਾਨ ਸਾਹਿਬ ਦੇ। ਅਸੀਂ ਉਹ ਜਿਹੜਾ ਕਹਿਣੀ ਕਰਨੀ 'ਚ ਫਰਕ ਹੈਗਾ, ਜੇ ਸਿੱਖਿਆ 'ਚ ਕ੍ਰਾਂਤੀ ਲਿਆਉਣੀ ਸੀ, ਸਿੱਖਿਆ ਤਬਦੀਲੀ ਲਿਆਉਣੀ ਸੀ, ਮੈਨੂੰ ਨਹੀਂ ਲੱਗਦਾ ਕਿ ਇਹ ਕੋਈ ਪੂਣੀ ਕੱਤੀ ਹੋਵੇ। ਬੇਸ਼ੱਕ ਸਿੱਖਿਆ ਮੰਤਰੀ ਪੰਜਾਬ ਹਰਜੋਤ ਸਿੰਘ ਬੈਂਸ ਇਹ ਕਹਿੰਦੇ ਆ ਕਿ ਮੈਂ ਕਰੋੜਾਂ ਰੁਪਈਆ ਲਾਤਾ ਚਾਰ ਦੀਵਾਰੀਆਂ ਤੇ। ਚਾਰ ਦੀਵਾਰੀਆਂ ਤੇ ਬਣਾਈ ਦੀਆਂ ਜੇਲ੍ਹਾਂ ਦੀਆਂ, ਸਕੂਲਾਂ ਦੀਆਂ ਨਹੀਂ ਹੁੰਦੀਆਂ। ਸਕੂਲਾਂ ਵਿੱਚ ਤੇ ਅਧਿਆਪਕਾਂ ਤੋਂ ਖਾਲੀ ਪਏ ਸਕੂਲ ਆ, ਕਾਲਜ ਆ, ਯੂਨੀਵਰਸਿਟੀਆਂ ਵਾ, ਪੋਸਟਾਂ ਖਾਲੀ ਪਈਆਂ, ਪ੍ਰਿੰਸੀਪਲ ਸਕੂਲ ਹੈਡਮਾਸਟਰ ਹੈ ਨਹੀਂਗੇ। ਤੁਸੀਂ ਕਿਹੜਾ ਬਦਲਾਅ ਲੈ ਕੇ ਆਏ ਹੋ? ਤੁਸੀਂ ਹੁਣ ਇਹ ਫੈਸਲਾ ਕੀਤਾ ਹੈਗਾ ਕਿ ਜਿਹੜੇ 25% ਗਰੀਬ ਬੱਚੇ ਹੈਗੇ ਆ, ਉਹ ਪ੍ਰਾਈਵੇਟ ਸਕੂਲਾਂ ਜਾ ਸਕਦੇ ਆ। ਤੁਸੀਂ ਤਾਂ ਸਰਕਾਰੀ ਸਕੂਲਾਂ ਦੇ ਬਿਲਕੁਲ ਬੂਹੇ ਬੰਦ ਕਰੀ ਜਾ ਰਹੇ ਹੋ। ਸਰਕਾਰੀ ਤੰਤਰ, ਸਿੱਖਿਆ ਤੰਤਰ ਆ, ਉਹ ਵੀ ਖਤਮ ਹੋ ਰਿਹਾ। ਤੁਹਾਡਾ ਸਿਹਤ ਸੇਵਾਵਾਂ, ਤੁਸੀਂ ਤਿੰਨ ਮੁੱਦੇ ਲੈ ਕੇ ਆਏ ਸੀਗੇ, ਸਿੱਖਿਆ, ਸਿਹਤ ਤੇ ਰੁਜ਼ਗਾਰ ਤੇ ਸੁਰੱਖਿਆ। ਸੁਰੱਖਿਆ ਦਾ ਕੀ ਹਾਲ ਹੈਗਾ? ਸੁਰੱਖਿਆ ਦੇ ਵਿੱਚ ਅੱਜ ਘਰੋਂ ਜਾਂਦੇ ਆ ਅਸੀਂ, ਪੁਲਿਸ ਦੇ ਹੱਥੋਂ ਦੁਖੀ ਹੁੰਦੇ ਆ। ਪੁਲਿਸ ਰਾਜ ਇਸ ਕਦਰ ਜਾਰੀ ਹੋ ਗਿਆ, ਪੁਲਿਸ ਰਾਜ ਇਸ ਸਥਾਪਿਤ ਹੋ ਗਿਆ ਕਿ ਕਰਨਲ ਬਾਠ ਦੀ ਕਹਾਣੀ ਜਿਹੜੀ ਹੈਗੀ, ਘਟਨਾ ਹੈਗੀ ਆ, ਉਹ ਲੋਕਾਂ ਨੂੰ ਨਾ ਦੰਦ ਮੀਟੇ ਜਾਂਦੇ ਹੈਗੇ ਆ ਕਿ ਤੁਹਾਡੀ ਅੱਜ 15 ਦਿਨ ਹੋ ਗਏ ਆ, ਮੁੱਖ ਮੰਤਰੀ ਨੇ ਹਾਲਾ ਨਾਰਾ ਵੀ ਨਹੀਂ ਮਾਰਿਆ। ਮੁੱਖ ਮੰਤਰੀ ਜੋ ਗ੍ਰਹਿ ਮੰਤਰੀ ਵੀ ਹੈ, ਉਹ ਇੱਕ ਹਾਲਾ ਨਾਰਾ ਵੀ ਨਹੀਂ ਵੱਜਾ। ਵੀ ਅੱਜ ਪੂਰਾ ਪੰਜਾਬ ਰੋ ਰਿਹਾ, ਪੰਜਾਬ ਕੁਰਲਾ ਰਿਹਾ। ਅੱਜ ਕਿਸੇ ਤੁਸੀਂ ਇਹ ਜਿਹੜਾ ਕਿਹਾ ਸੀ ਨਾ ਕਿ ਭਗਤ ਸਿੰਘ ਦੇ ਸੁਪਨੇ ਪੂਰਾ ਕਰਾਂਗੇ, ਪਿੰਡਾਂ ਦੇ ਵਿੱਚੋਂ, ਘਰਾਂ ਦੇ ਵਿੱਚੋਂ ਲੋਕ ਬਾਹਰ ਨਿਕਲਣਗੇ। ਮੈਨੂੰ ਲੱਗਦਾ ਕਿ ਕਿਸਾਨੀ ਅੰਦੋਲਨ ਖਤਮ ਕਰਨ ਤੋਂ ਬਾਅਦ ਜਿਹੜੀ ਪਿੱਠ ਛੁਰਾ ਕਿਸਾਨਾਂ ਦੇ ਮਾਰਿਆ, ਤੁਸੀਂ ਪਿੰਡਾਂ 'ਚ ਨਹੀਂ ਵੜ ਸਕੋਗੇ। ਪਿੰਡਾਂ 'ਚ ਬਿਲਕੁਲ ਤੁਹਾਡੀ ਦਾਖਲਾ ਬੰਦ ਹੋ ਗਿਆ। ਤੁਸੀਂ ਆਪਣੇ ਪੈਰ ਤੇ ਆਪ ਕੁਹਾੜੀ ਮਾਰ ਲਈ ਹੈਗੀ ਆ। ਮਾਨ ਸਾਹਿਬ, ਇਹ ਬਦਲਾਅ ਜਿਹੜਾ ਲੈ ਕੇ ਆਏ ਆ, ਇਹ ਜਿਹੜਾ 5 ਸਾਲ ਦਾ ਤੁਹਾਡਾ ਜਿਹੜਾ ਵਰਕ ਹੈਗਾ ਨਾ, ਇਹ 50 ਸਾਲ ਪਿੱਛੇ ਲੈ ਗਿਆ ਇਸ ਪੰਜਾਬ ਨੂੰ। ਅਸੀਂ ਆਓ ਪੰਜਾਬ ਨੂੰ ਬਚਾਈਏ। ਪੰਜਾਬੀਆਂ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਆਪਣਾ ਪਛਾਣੀਏ, ਆਪਣੇ ਅਧਿਕਾਰਾਂ ਪ੍ਰਤੀ ਸੁਚੇਤ ਹੋਈਏ, ਤਾਂ ਕਿ ਕੋਈ ਸਾਡੇ ਕੋਈ ਇੱਦਾਂ ਦਾ ਫੇਰ ਦੁਬਾਰਾ ਗੱਪੀ ਜਾਂ ਮਤਲਬ ਇਹ ਮੁੱਖ ਮੰਤਰੀ ਨਾ ਆਵੇ। ਉਹ ਕਿਸੇ ਨੇ ਚੁਟਕਲੇ ਸੁਣਾਉਣੇ ਨਹੀਂ, ਲੋਕਾਂ ਸੁਣਾਉਣੇ ਨਹੀਂਗੇ। ਇਹ ਸਟੇਜ ਲਾਉਣ ਤੇ ਸਟੇਜ ਤੋਂ ਬਹੁਤ ਫਰਕ ਹੈਗੀ ਆ। ਤੇ ਅੱਜ ਪੰਜਾਬ ਕੀ ਕਹਿ ਰਿਹਾ, ਮੈਂ ਲਾਸਟ ਤੇ ਇੱਕ ਸ਼ੇਅਰ ਕਹਾਂਗਾ, "उसने झूठ बोला इतना सलीके से, मैं यकीन ना करती तो क्या करती।" ਅੱਜ ਪੰਜਾਬ ਇਹ ਕਹਿ ਰਿਹਾ, ਅਸੀਂ ਉਹ ਸਲੀਕੇ ਨਾਲ ਝੂਠ ਬੋਲੇ, ਯਕੀਨ ਕਰ ਗਏ। ਉਹ ਕੇਜਰੀਵਾਲ ਦੀਆਂ ਗਰੰਟੀਆਂ ਤੇ ਵੀ ਕਰ ਗਏ, ਉਹ ਤੁਹਾਡੇ ਸੁਪਨੇ ਦਿਖਾਏ ਤੇ ਵੀ ਕਰ ਗਏ। ਅੱਜ ਪੰਜਾਬ ਪਛਤਾ ਰਿਹਾ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।